ਕੀ ਪਤਾ? ਮੇਰੇ ਮਗਰ ਲੱਗਿਆ ਕਰ, ਮੈਂ ਤੈਨੂੰ ਸਹੀ ਸਲਾਹ ਦਿੰਦਾ, ਠੀਕ ਹੈ ਨਾ?
ਰਾਤ ਨੂੰ ਐਨਕਾਂ ਕੌਣ ਲਾਉਂਦਾ ਹੁੰਦਾ ਮੋਟੇ ਦਿਮਾਗ ਦੀਏ? ਪਰ ਨਿਕਾਲੀਆਂ। ਚੱਲ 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 ਚੱਲ, ਹਾਏ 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 ਹਾਏ, 400-500 ਬੁੜੀ ਸਿੱਧੀ ਤੁਰੀ ਜਾਂਦੀ ਕਮਰਾ, ਹਾਏ ਹਾਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚਲਾਉਣ ਲੱਗਿਆ ਆਪਾਂ ਹੁਣ।
ਬਾਬਾ।
ਹਾਂ, ਵੈਕਿਊਮ ਉਹ ਵਿਆਹ ਕਿਉਂ ਅੱਜ ਧੋਣੀਆਂ ਹੀ ਲੈ।
ਇਹ ਕਿਉਂ?
ਆਪਣੇ ਬੂਟੇ ਬਾਟੇ ਦਾ ਪੂਰੇ ਓਕੇ ਨਾ? ਛਾਂ ਤਾਂ ਇੱਕ ਨੰਬਰ ਆਪਣੇ, ਛਾਂ ਇੱਕ ਕਿ 10 ਨੰਬਰ ਆ। ਜੀਪ ਆਪਣੀ ਖੜੀ ਯਾਰ, ਉਹਦਾ ਇੰਜਨ ਖਰਾਬ ਹੋ ਗਿਆ, ਇੰਜਨ ਰੱਖਣਾ।
ਇਹ ਨਹੀਂ ਆ ਵੀ ਕਰ ਦਗੇ ਚਾਲੂ। ਇਹਨੂੰ ਪੁੱਛੀ ਕੀ ਕਰਾਂ।
ਉਹ ਕੀ ਹੈ ਭਾਵੇਂ ਹੈ ਵੈਕਿਊਮ
ਕੀ ਆ?
ਕੀ ਆ?
ਆਹ ਨਾਂ ਤਾਂ ਦੱਸਿਆ ਨੇ।
ਆ ਕੀ ਆ? ਹੈ ਇਹ ਵੀ ਨਹੀਂ ਦੱਸਣਾ ਇਹਨੇ।
ਇਹਦੇ ਬਾਰੇ ਵੀ ਨਹੀਂ।
ਹੈਂ? ਮੇਰਾ ਜੂਠਾ ਖਾਏਂਗੀ, ਮੋਟੀ ਹੋ ਜਾਏਗੀ, ਜਿੰਨਾ ਜਲਦੀ ਵਧੀਆ ਬਣ ਜੂਗੀ, ਸਿਹਤ ਬਣ ਜੂਗੀ। ਦੱਸੇ ਮੇਰੇ ਨਾਲ ਬਹਿ ਕੇ ਖਾਇਆ ਕਰੇਂਗੀ। ਮਾਸੀ ਦੀ ਨਾ ਗੱਲ ਸੁਣਿਆ ਕਰ, ਮੇਰੀ ਸੁਣਿਆ ਕਰ ਗੱਲ। ਮਾਸੀ ਨੂੰ ਸਵਾਦ ਹੀ ਆ ਬੜਾ। ਮਾਸੀ ਨੂੰ ਕੀ ਪਤਾ? ਮੇਰੇ ਮਗਰ ਲੱਗਿਆ ਕਰ, ਮੈਂ ਤੈਨੂੰ ਸਹੀ ਸਲਾਹ ਦਿੰਦਾ, ਠੀਕ ਹੈ ਨਾ? ਉਹ ਚੱਕ ਕੇ ਸਾਰੀ ਥਾਲੀ ਖਾ ਜਾ, ਸਾਰੀ ਥਾਲੀ ਨਿਬੇੜ ਦੇ ਕੰਮ। ਲੈ ਮਾਂ ਤੇਰੀ ਐਡੀ ਚੌੜੀ ਤੇ ਤੂੰ ਨਹੀਂ ਤਾਂ ਅੱਗੇ ਜਿੱਡੀ ਹੋਣਾ, ਤੂੰ ਮੈਂ ਸੁੱਕੀ ਜੀ ਰਹਿ ਜਾਏਂਗੀ ਅਗਲੀ ਵਾਂਗੂ। ਵੇਖ ਲੈ, ਦੱਬ ਕੇ ਖਾਇਆ ਕਰ।
मोटा बहन की गाड़ी नई नई गाड़ी है मोटा बहन की। मोटा बहन के रंडियाले से इन्होंने खरीद। ਆਪਾਂ ਤੁਹਾਨੂੰ ਦੱਸਿਆ ਉਦੋਂ ਸਟੋਰੀ ਪਾਈ ਸੀ। ये है मोटा बहन की गाड़ी। इसको कोडिंग कराएंगे अभी, न्यू लाइव डलवाएंगे। हमारी तो वो खड़ी भाई। वाह जी वाह। हाँ, ਥਾਰ ਰੌਕਸ ਵੀ ਆ ਚੁੱਕੀ ਹੈ ਨਵੀਂ। ਤੁਸੀਂ ਦੱਸੋ ਕਿਵੇਂ ਆਊ ਗੱਡੀ? ਗੁੱਡ ਹੈ। ਲਿਆ ਫੜਾ ਛੇਤੀ, ਆ ਲੈ ਛੇਤੀ ਲੈ ਕੇ ਚੱਲ ਜਾ, ਛੇਤੀ ਜਾ ਜਾ। ਰਾਤ ਨੂੰ ਐਨਕਾਂ ਕੌਣ ਲਾਉਂਦਾ ਹੁੰਦਾ ਮੋਟੇ ਦਿਮਾਗ ਦੀਏ? ਪਰ ਨਿਕਾਲੀਆਂ। ਚੱਲ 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 ਚੱਲ, ਹਾਏ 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 ਹਾਏ, 400-500 ਬੁੜੀ ਸਿੱਧੀ ਤੁਰੀ ਜਾਂਦੀ ਕਮਰਾ, ਹਾਏ ਹਾਏ, ਉਹ ਵੇਖੀ ਜਾਂਦਾ, ਹਾਏ ਹਾਏ ਹਾਏ। ਏ ਕੀ ਚੀਜ਼ ਹੈ? ਇਹ ਆਟੋ ਬੰਦ ਹੋ ਜੇ ਜਦੋਂ ਆਟੋ ਔਨ ਆਫ ਕਲੱਚ ਨੱਪੇ ਤੋਂ ਬੰਦ ਹੋ ਜਾਂਦੀ ਗੱਡੀ, ਉਹਨੂੰ ਔਨ ਰਹਿਣ ਦਿਆ ਕਰੋ, ਤੇਲ ਬਚਦਾ ਇਹਦੇ ਨਾਲ ਜੇ ਤੁਸੀਂ ਬਚਾਉਣਾ ਹੋਵੇ। ਹਾਂ, ਹਾਏ ਹਾਏ, ਕਿੱਡੀ ਭਾਈ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।